ਐਪੀਸੋਡ ਦੀ ਸ਼ੁਰੂਆਤ ਆਪਦੇ ਅਧਿਆਪਕਾਂ ਦਾ ਨਾਂ ਲੈ ਕੇ ਕੀਤੀ, ਤਾਂ ਮੇਰਾ ਅੱਜ ਵੀ ਉਹਨਾਂ ਨਾਲ ਇਹ ਰਿਸ਼ਤਾ ਹੈ ਕਿ ਮੇਰੀ ਦਾੜ੍ਹੀ ਚਿੱਟੀ ਵੀ ਹੋ ਜੂਗੀ ਤਾਂ ਮੈਂ ਉਹਨਾਂ ਦੇ ਪੈਰੀਂ ਹੱਥ ਹੀ ਲਾਉਂਗਾ।
ਹੂੰ ਬਿਲਕੁਲ ਬਿਲਕੁਲ।
ਸੜਕ ਤੇ ਜਾਂਦਿਆਂ ਮੇਰੇ ਵਾਸਤੇ ਉਹ ਸਾਰੀ ਜ਼ਿੰਦਗੀ ਉਨੇ ਹੀ ਸਨਮਾਨਯੋਗ ਰਹਿਣਗੇ। ਕੀ ਅੱਜ ਵੀ ਰਿਸ਼ਤਾ ਓਨਾ ਪਿਆਰਾ ਹੈਗਾ ਕਿ ਵਕਤ ਦੇ ਬਦਲਦਿਆਂ ਬਹੁਤ ਪ੍ਰੈਕਟੀਕਲ ਹੋ ਗਏ ਮਾਂ-ਪਿਓ ਵੀ, ਬੱਚੇ ਵੀ?
ਦੇਖੋ, ਅਧਿਆਪਕ ਦੀ ਜਿਹੜੀ ਕਦਰ ਹੈ ਨਾ ਸਮਾਜ ਦੇ ਵਿੱਚ, ਉਹ ਬਹੁਤ ਜ਼ਿਆਦਾ ਘਟ ਗਈ ਹੋਈ ਹੈ। ਇਹ ਬਿਲਕੁਲ ਦਰੁਸਤ ਕਿਹਾ ਤੁਸੀਂ।
ਇਹ ਬਹੁਤ ਸੈਡ ਗੱਲ ਹੈ ਜੇ ਤੁਸੀਂ ਕਹੀ ਹੈ ਨਾ, ਮੈਨੂੰ ਚੰਗੀ ਨਹੀਂ ਲੱਗੀ।
ਬਿਲਕੁਲ, ਹਾਂ, ਇਹ ਚੰਗ ਨਹੀਂ, ਇਹ ਬਹੁਤ ਜ਼ਿਆਦਾ ਘਟੀ ਹੈ, ਘਟੀ ਨਹੀਂ ਹੈ, ਬਹੁਤ ਜ਼ਿਆਦਾ ਘਟੀ ਹੈ।
ਘਟੀ ਹੈ
ਇਹਦਾ ਕਾਰਨ ਵੀ ਮੈਂ ਤੁਹਾਨੂੰ ਦੱਸਦਾ ਹੁਣ। ਇਹਦਾ ਕਾਰਨ ਇਹ ਹੈ ਕਿ ਵਿਦਿਆਰਥੀ ਨੂੰ ਅਸੀਂ ਖੁੱਲ੍ਹ ਦਿੱਤੀ ਹੋਈ ਹੈ।
ਕਿਸ ਗੱਲ ਦੀ?
ਵਿਦਿਆਰਥੀ ਨੂੰ ਅਸੀਂ ਖੁੱਲ੍ਹ ਇਸ ਗੱਲ ਦੀ ਦਿੱਤੀ ਹੈ ਕਿ ਵਿਦਿਆਰਥੀ ਅੱਜ ਟੀਚਰ ਨੂੰ ਇਵੈਲੂਏਟ ਕਰਨ ਲੱਗ ਗਿਆ, ਟੀਚਰ ਨੂੰ ਜੱਜ ਕਰਨ ਲੱਗ ਗਿਆ। ਘਰੇ ਜਾ ਕੇ ਦੱਸਦਾ, ਮੇਰੇ ਅਧਿਆਪਕ ਨੂੰ ਪੜ੍ਹਾਉਣਾ ਨਹੀਂ ਆਉਂਦਾ। ਮੈਂ ਕਿਹਾ ਕਮਾਲ ਹੈ ਵੀ, ਜੇ ਤੂੰ ਜੱਜ ਤਾਂ ਉਹੀ ਬੰਦਾ ਕਰ ਸਕਦਾ ਨਾ ਜਿਹੜਾ ਉਹਦੇ ਤੋਂ ਲੈਵਲ ਉਹਦਾ ਉੱਚਾ ਹੋਵੇ। ਅਸੀਂ ਵਿਦਿਆਰਥੀ ਦਾ ਲੈਵਲ ਅਧਿਆਪਕ ਤੋਂ ਉੱਤੇ ਲੈ ਗਏ ਹੋਏ ਹਾਂ, ਚਾਹੇ ਮਾਤਾ ਪਿਤਾ ਹੈ, ਚਾਹੇ ਕੋਈ ਵੀ ਹੈ। ਉਸ ਨੂੰ ਅਖਤਿਆਰ ਕਿਸ ਨੇ ਦਿੱਤਾ? ਮੈਨੂੰ ਯਾਦ ਹੈ ਕਿ ਜੇ ਅਸੀਂ ਅਧਿਆਪਕ ਦੇ ਖਿਲਾਫ ਕੋਈ ਗੱਲ ਕਰ ਵੀ ਦਿੰਦੇ ਸੀਗੇ ਤਾਂ ਸਾਡਾ ਉਹ ਹਾਲ ਹੁੰਦਾ ਸੀਗਾ ਵੀ ਇਹੀ ਅਧਿਆਪਕ ਹੈ ਜਿਹਨੇ ਤੇਰੀ ਜ਼ਿੰਦਗੀ ਬਣਾਉਣੀ ਹੈ, ਤੂੰ ਇਹਦੇ ਬਾਰੇ ਨਹੀਂ ਕੁਝ ਕਹਿ ਸਕਦਾ ਹੈ।
ਹੂੰ
ਲੇਕਿਨ ਅੱਜ ਕੀ ਹੈ, ਬੱਚੇ ਦੀ ਉਹ ਸੁਣੀ ਜਾਂਦੀ ਹੈ, ਅਧਿਆਪਕ ਦੀ ਉਹ ਗੱਲ ਜਿਹੜੀ ਹੈ ਅੱਖੋਂ ਪਰੋਖੇ ਕਰਤੀ ਗਈ।
ਇੱਕ ਵਿਲਨ ਦੇ ਤੌਰ ਤੇ ਮਤਲਬ ਸਮਾਜ ਦੇ ਵਿੱਚ ਤੁਸੀਂ ਇਹ ਵੀ ਦੇਖੋ ਕਿ ਪਹਿਲਾਂ ਤਾਂ ਬੱਚਾ ਇਹ ਦੇਖਦਾ ਹੈ ਕਿ ਟੀਚਰ ਸੜਕਾਂ ਤੇ ਰੁਲੇ ਹੋਏ ਹੈ, ਡਾਂਗਾਂ ਖਾ ਰਹੇ ਹੈ, ਤਾਂ ਉਹਦੇ ਮਨ 'ਚ ਇਹ ਪਰਸੈਪਸ਼ਨ ਹੈ, ਉਹ ਉਸ ਲੈਵਲ ਤੇ ਉਹਨਾਂ ਨੂੰ ਦੇਖਦਾ ਨਹੀਂ ਨਾ।
ਹੂੰ
ਪੁਲ ਅਗਲਾ ਕਹਿੰਦਾ ਕਿ ਮੈਂ ਪੁਲਿਸ ਵਾਲਾ ਬਣਨਾ, ਉਹ ਦੇਖਦਾ ਕਿ ਯਾਰ ਇਹਦੀ ਟੌਰ ਕਿੰਨੀ ਹੈ, ਇਹਦੇ ਮਗਰ ਆਲੇ ਦੁਆਲੇ ਦੇਖੋ ਚਾਰ ਬੰਦੇ ਪੁਲਿਸ ਵਾਲੇ ਜਿਪਸੀਆਂ 'ਚ ਹੋਰ ਨੇ, ਸਲੂਟ ਵੱਜ ਰਹੇ ਹੈ।
ਹੂੰ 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 ਹੂੰ
ਫਿਰ ਉਹ ਕਹਿੰਦਾ ਮੈਂ ਡੀਸੀ ਬਣਾ ਕਿ ਡੀਸੀ ਦੀ ਟੌਰ ਕਿੰਨੀ, ਜ਼ਿਲ੍ਹਾ ਚਲਾ ਰਿਹਾ। ਜਾਂ ਉਹ ਕਹਿੰਦਾ ਪੋਲੀਟੀਸ਼ੀਅਨ ਬਣੀਏ, ਨਾਲੇ ਤਾਂ ਪੈਸਾ ਖਾਵਾਂਗੇ, ਨਾਲੇ ਟੂੰ ਟੂੰ ਕਰਦੀਆਂ ਗੱਡੀਆਂ ਜਾਣਗੀਆਂ। ਅੱਜ ਉਹ ਅਧਿਆਪਕ ਬਣਨ ਲਈ ਪ੍ਰੇਰਨਾ ਕਿੱਥੋਂ ਲੈ ਕੇ ਆਵੇ? ਜਾਂ ਤਾਂ ਉਹਦੇ ਡਾਂਗ ਪੈ ਰਹੀ ਹੈ, ਜਾਂ ਸਕੂਲ 'ਚ। ਮੈਂ ਪਿੱਛੇ ਜਿਹੇ ਇੱਕ ਸਕੂਲ 'ਚ ਗਿਆ as chief guest, annual function ਤੇ ਬੁਲਾਇਆ, ਤੇ ਮੈਂ ਉਹਨਾਂ ਬੱਚਿਆਂ ਦੇ ਮਾਪਿਆਂ ਨੂੰ ਕਿਹਾ ਕਿ ਇੰਨੇ ਸੋਹਲ ਵੀ ਨਾ ਬਣਾਓ, ਮਾੜੀ ਮੋਟੀ ਝਿੜਕ ਤੇ ਤੁਸੀਂ ਸਕੂਲ ਪਹੁੰਚ ਜਾਂਦੇ ਹੋ ਕਿ ਟੀ ਫਲਾਨੀ ਟੀਚਰ ਨੇ। ਕੋਈ ਟੀਚਰ ਕਿਸੇ ਬੱਚੇ ਨਾਲ ਵਿਤਕਰਾ ਕਰਕੇ ਰਾਜੀ ਨਹੀਂ ਹੈ। ਸਰ, ਹੁੰਦਾ ਤੁਹਾਨੂੰ ਲੱਗਦਾ ਕਿ ਟੀਚਰਾਂ ਦੇ ਮਨ ਦੇ ਅੰਦਰ ਬੱਚਿਆਂ ਪ੍ਰਤੀ ਭੇਦਭਾਵ ਹੁੰਦਾ?
ਹੂੰ ਨਹੀਂ ਨਹੀਂ ਨਹੀਂ, ਬਿਲਕੁਲ ਵੀ ਨਹੀਂ। ਨਹੀਂ ਨਹੀਂ, ਇਹ ਬੱਚਿਆਂ ਪ੍ਰਤੀ ਭੇਦਭਾਵ ਹੁੰਦਾ ਨਹੀਂ ਹੈ, ਇਹ ਬਣਾਇਆ ਜਾਂਦਾ। ਪੇਰੈਂਟਸ ਖੁਦ ਬਣਾ ਲੈਂਦੇ। ਭੇਦਭਾਵ ਕਿਸੇ ਦੇ ਮਨ 'ਚ ਨਹੀਂ ਹੈ। ਕਿਉਂ ਕਿਉਂ ਨਹੀਂ ਹੈ? ਇਹਦੀ ਉਦਾਹਰਨ ਦੇਵਾਂਗਾ ਤੁਹਾਨੂੰ ਮੈਂ ਕਿ ਜਿਹੜਾ ਅਧਿਆਪਕ ਹੈ ਨਾ, ਉਹਨੂੰ ਮੇਰੇ ਖਿਆਲ ਤੇ ਉਹਦੇ ਆਪਣੇ ਬੱਚੇ ਬਾਰੇ ਇੰਨਾ ਨਹੀਂ ਪਤਾ ਹੁੰਦਾ ਜਿੰਨਾ ਉਸ ਨੂੰ ਆਪਣੀ ਜਮਾਤ ਦੇ ਬੱਚੇ ਬਾਰੇ ਪਤਾ ਹੁੰਦਾ। ਓਏ ਤੂੰ ਨਹਾਤਾ ਨਹੀਂ ਹੈਗਾ, ਓਏ ਉਹ ਤੂੰ ਕੱਪੜੇ ਨਹੀਂ ਬਦਲੇ, ਓਏ ਉਹ ਤੇਰੀ ਟਾਈ ਕਿੱਧਰ ਜਾਂਦੀ ਹੈ, ਓਏ ਤੂੰ ਨਹੁੰ ਨਹੀਂ ਕੱਟੇ, ਉਹ ਤੂੰ ਬੂਟ ਨਹੀਂ ਪਾਲਿਸ਼ ਕੀਤੇ। ਮੈਂ ਕਹਿੰਦਾ ਕਮਾਲ ਹੈ, ਕਦੇ ਘਰੇ ਪੁੱਛਿਆ ਆਪਣੇ ਬੱਚੇ ਨੂੰ? ਉਹਦੇ ਵੱਲ ਧਿਆਨ ਵੀ ਨਹੀਂ ਦਿੱਤਾ, ਉਹਦੀ ਕਦੀ ਕਾਪੀ ਵੀ ਨਹੀਂ ਖੋਲ ਕੇ ਦੇਖੀ ਤੁਸੀਂ ਅਧਿਆਪਕ ਨੇ ਆਪਣੇ ਬੱਚੇ ਦੀ।
ਹੂੰ ਹੂੰ
ਲੇਕਿਨ ਉਹਨਾਂ ਬੱਚਿਆਂ ਦੇ ਪ੍ਰਤੀ ਇੰਨਾ, ਮੈਂ ਇਹ ਗੱਲ ਨੂੰ ਕੋਟ ਕਰਦਾ ਹੁੰਦਾ ਮੱਕੜ ਸਾਹਿਬ ਵੀ ਅੱਜ ਅਧਿਆਪਕ ਤਾਂ ਬੱਚਿਆਂ ਲਈ ਸਮਰਪਿਤ ਹੋਇਆ ਫਿਰਦਾ, ਅਧਿਆਪਕ ਤਾਂ ਕਹਿੰਦਾ ਵੀ ਮੇਰੇ ਆਪਣੇ ਘਰ ਦੇ ਬੱਚਿਆਂ ਨਾਲੋਂ ਮੈਂ ਤੁਹਾਨੂੰ ਜ਼ਿਆਦਾ ਪਿਆਰ ਕਰਦਾ, ਪਰ ਜਿਸ ਦਿਨ ਉਹ ਬੱਚੇ ਆਪਣੇ ਮਾਤਾ-ਪਿਤਾ ਨਾਲੋਂ ਅਧਿਆਪਕ ਨੂੰ ਜ਼ਿਆਦਾ ਪਿਆਰ ਕਰਨ ਲੱਗ ਜਾਣਗੇ, ਸੀਨ ਬਦਲ ਜੂ।
ਪਰ ਉਹ ਉਹ ਪਹਿਲਾਂ ਤਾਂ ਸੀ ਨਾ ਇਹ ਦੌਰ। ਮੇਰੇ ਫਾਦਰ ਦੱਸਦੇ ਆ ਉਹਨਾਂ ਦੇ ਜ਼ਮਾਨੇ 'ਚ ਤਾਂ ਕਮਾਲ ਦਾ ਰਿਲੇਸ਼ਨ ਸੀ। ਮੈਂ ਇੱਕ ਛੋਟਾ ਜਿਹਾ ਕਿੱਸਾ ਸਾਂਝਾ ਕਰਦਾ ਤੁਹਾਡੇ ਨਾਲ ਇੱਥੇ।
ਹੂੰ ਹੂੰ
ਜਦੋਂ ਪਾਕਿਸਤਾਨ ਤੇ ਭਾਰਤ ਹੱਲੇ ਹੋਏ, ਵੱਡੇ ਵੰਡ ਹੋ ਗਈ, ਤੇ ਇੱਧਰ ਮੇਰੇ ਸਾਡੇ ਬਜ਼ੁਰਗ ਦਾਦਾ ਜੀ ਇੱਧਰ ਆਏ।
ਹੂੰ
ਉਹ ਗੱਲ ਉਹਨਾਂ ਨੇ ਮੇਰੇ ਫਾਦਰ ਹੋਣਾ ਨੂੰ ਦੱਸੀ, ਉਹ ਉਹਨਾਂ ਨੇ ਮੈਨੂੰ ਦੱਸੀ ਹੈ। ਜਦੋਂ ਇੱਧਰ ਆ ਗਏ ਤੇ ਹੁਣ ਉਧਰ ਟੀਚਰ ਇਲਾਹੀ ਬਖਸ਼ ਉਹਨਾਂ ਦਾ ਨਾਂ ਸੀ, ਤੇ ਗਾਂਵਰ ਵਾਲੇ ਪਿੰਡ ਦੇ ਵਿੱਚ ਉਹ ਉੱਥੇ ਪੜ੍ਹਾਉਂਦੇ ਸੀ। ਤੇ ਉਹ ਰੋਜ਼ ਜਦੋਂ ਜਾਣਾ ਤੇ ਟੀਚਰ ਨੇ ਉਦੋਂ ਮਾਰ, ਤੁਹਾਨੂੰ ਪਤਾ ਉਦੋਂ ਕੁੱਟ ਬਹੁਤ ਪੈਂਦੀ ਸੀ, ਛਿੱਤਰ ਪੈਣਾ, ਮੁਰਗਾ ਬਣ ਜਾ, ਕੰਨ ਤੋਂ ਫੜ ਲੈਣਾ। ਜਵਾਕ ਗੁੱਸਾ ਵੀ ਨਹੀਂ ਸੀ ਕਰਦੇ, ਜਵਾਕ ਨਾ ਮਾਂ ਪਿਓ ਗੁੱਸਾ ਕਰਦੇ ਸੀ ਨਾ ਜਵਾਕ ਕਰਦੇ ਸੀ। ਜਦੋਂ ਵੰਡ ਹੋ ਗਈ, ਉਹ ਦਸ ਦਸ ਬਾਰਾਂ ਬਾਰਾਂ ਸਾਲ ਦੇ ਸੀਗੇ ਬਜ਼ੁਰਗ ਸਾਡੇ, ਉਹ ਜਦੋਂ ਇੱਧਰ ਆ ਗਏ ਤੇ ਇੱਧਰ ਆ ਕੇ ਉਹਨਾਂ ਨੇ ਨਾ ਜੀ ਛਾਲਾਂ ਮਾਰੀਆਂ ਵੀ ਹੁਣ ਕਿਹੜਾ ਸਕੂਲ ਜਾਣਾ ਹੈ।
ਹਾਂ
ਪਰ ਉਹਨਾਂ ਨੇ ਨਾ ਜੀ ਇੱਕ ਚਿੱਠੀ ਲਿਖੀ ਆਪਦੇ ਮਾਸਟਰ ਨੂੰ ਦੋ ਤਿੰਨ ਸਾਲਾਂ ਬਾਅਦ ਵੀ ਮਾਸਟਰ ਅਸੀਂ ਹੁਣ ਇੱਧਰ ਆ ਗਏ ਹਾਂ, ਸਾਡਾ ਆਪਦਾ ਮੁਲਕ ਬਣ ਗਿਆ, ਹੁਣ ਸਾਨੂੰ ਤੇਰੇ ਛਿੱਤਰਾਂ ਦਾ ਕੋਈ ਡਰ ਨਹੀਂਗਾ, ਹੁਣ ਤੂੰ ਮਾਰ ਕੇ ਦਿਖਾ ਸਾਨੂੰ। ਇਸ ਤਰ੍ਹਾਂ ਦੀ ਇੱਕ ਚਿੱਠੀ ਲਿਖੀ। ਕਹਿੰਦੇ ਕਿ ਪਿੰਡ ਦੇ ਵਿੱਚ ਜਦੋਂ ਚਿੱਠੀ ਪਹੁੰਚੀ ਤੇ ਉੱਧਰ ਮਾਸਟਰ ਇਲਾਹੀ ਬਖਸ਼ ਹੋਣਾ ਨੇ ਸਾਰਾ ਪਿੰਡ ਇਕੱਠਾ ਕਰ ਲਿਆ। ਪਿੰਡ 'ਚ ਜਾ ਕੇ ਉਹਨਾਂ ਨੇ ਕਿਹਾ ਕਿ ਅੱਜ ਚਿੱਠੀ ਆਈ ਹੈ ਜਗਦੀਸ਼ ਤੇ ਭਗਵਾਨ ਦੀ, ਦਾਦਾ ਜੀ ਤੇ ਉਹਨਾਂ ਦੇ ਭਰਾ, ਦੋਵੇਂ ਭਰਾ ਸੀਗੇ ਨਾਲ।
ਹੂੰ
ਉਹ ਕਹਿੰਦੇ ਨਾਲੇ ਤਾਂ ਉਹ ਚਿੱਠੀ ਪੜ੍ਹੀ ਜਾਣ, ਨਾਲੇ ਰੋਈ ਗਏ ਤੇ ਨਾਲੇ ਆਪਦੇ ਲੋਕਾਂ ਨੂੰ ਉੱਧਰ ਦੱਸੀ ਗਏ ਵੀ ਆਹ ਤਾਕਤ ਹੈ ਪੜ੍ਹਨ ਲਿਖਣ ਦੀ, ਜੇ ਮੈਂ ਜਗਦੀਸ਼ ਤੇ ਭਗਵਾਨ ਨੂੰ ਨਾ ਪੜ੍ਹਾਇਆ ਹੁੰਦਾ ਤੇ ਉੱਧਰ ਜਾ ਕੇ ਚਿੱਠੀ ਕਿਵੇਂ ਲਿਖਦੇ।
ਆਹਾ ਵਾਹ ਵਾਹ ਵਾਹ, ਕੀ ਬਾਤ,
ਤੇ ਫਿਰ ਉਹਨਾਂ ਨੇ ਇਮੋਸ਼ਨਲ ਹੋ ਕੇ ਚਿੱਠੀ ਲਿਖੀ ਜਿਹੜੀ ਅੱਜ ਵੀ ਸਾਡੇ ਘਰੇ ਮੌਜੂਦ ਹੈ।
ਵਾਹ।
ਇੱਧਰ ਦੁਬਾਰਾ ਚਿੱਠੀ ਭੇਜੀ ਵੀ ਮੈਨੂੰ ਇਹ ਬਹੁਤ ਖੁਸ਼ੀ ਹੈ, ਇਹ ਤਾਂ ਚਲੋ ਸਿਆਸੀ ਗੱਲਾਂ ਨੇ, ਆਪਾਂ ਅੱਡ ਹੋ ਗਏ ਹਾਂ, ਪਰ ਮੈਨੂੰ ਇਹ ਖੁਸ਼ੀ ਹੈ ਕਿ ਬੱਚਿਓ ਮੈਂ ਤੁਹਾਨੂੰ ਪੜ੍ਹਾਇਆ, ਮੈਨੂੰ ਇਹਦਾ ਮੁੱਲ ਮਿਲ ਗਿਆ ਕਿ ਤੁਸੀਂ ਉੱਧਰ ਜਾ ਕੇ ਚਿੱਠੀ ਲਿਖਣ ਜੋਗੇ ਸੀ ਤੇ ਮੈਨੂੰ ਲਿਖ ਸਕੇ।
ਹੂੰ
ਔਰ ਇਹਦਾ ਮਾਇਨੇ ਏਡੇ ਵੱਡੇ ਹੈ ਕਿ ਉਹ ਆਪਦੀ ਸਾਰੀ ਜ਼ਿੰਦਗੀ ਉਰਦੂ ਦਾ ਅਖਬਾਰ ਵੀ ਪੜ੍ਹ ਸਕੇ, ਪੰਜਾਬੀ ਵੀ ਪੜ੍ਹ ਸਕੇ, ਥੋੜ੍ਹੀ ਬਹੁਤ ਅੰਗਰੇਜ਼ੀ ਵੀ ਉਹ ਜਾਣਦੇ ਸੀ।
ਹੂੰ
ਤੇ ਸਾਡੀਆਂ ਤਕਦੀਰਾਂ ਤਾਂ ਬਦਲੀਆਂ ਸਰ ਕਿ ਸਾਡਾ ਦਾਦਾ ਪੜ੍ਹਾਈ ਦੀ ਅਹਿਮੀਅਤ ਨੂੰ ਜਾਣਦਾ ਸੀ। ਉਸ ਚਿੱਠੀ ਦੀ ਘਟਨਾ ਨੇ ਉਹਨਾਂ ਦੇ ਦਿਮਾਗ 'ਚ ਇਹ ਪਾਤਾ ਵੀ ਪੜ੍ਹਾਈ ਕਿੰਨੀ ਜ਼ਰੂਰੀ ਹੈ।
ਹੂੰ
ਤੇ ਉਹਨਾਂ ਨੇ ਮੇਰੇ ਫਾਦਰ ਨੂੰ ਪੜ੍ਹਾਇਆ, ਫਾਦਰ ਉਹਨਾਂ ਨੇ ਗਾਂਹ ਸਾਨੂੰ ਬੱਚਿਆਂ ਨੂੰ ਪੜ੍ਹਾਇਆ, ਤੇ ਚੰਗੇ ਮਾੜਾ ਵਕਤ ਜਦੋਂ ਆਇਆ ਤਾਂ ਪੜ੍ਹਾਈ ਹੀ ਕੰਮ ਆਈ।
ਹੂੰ ਪੜ੍ਹਾਈ ਬਿਲਕੁਲ।
ਇਹ।